ਇਸ ਹਫ਼ਤੇ ਅਸੀਂ ਗੱਲ ਕਰ ਰਹੇ ਹਾਂ ਕਿ ਕਿਵੇਂ ਅਸੀਂ ਆਪਣੀ ਗਵਾਹੀ ਨੂੰ ਦੂਜਿਆਂ ਨਾਲ ਵੰਡ ਸਕਦੇ ਹਾਂ। ਬਾਈਬਲ ਦੱਸਦੀ ਏ, ਉਹਨਾਂ ਨੇ ਸ਼ੈਤਾਨ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਆਪਣੇ ਮੇਮਣੇ ਦੇ ਲਹੂ ਦੁਆਰਾ, ਆਪਣੇ ਜੀਵਨ ਦੀ ਗਵਾਹੀ ਦੁਆਰਾ, ਅਤੇ ਉਹਨਾਂ ਨੇ ਮੌਤ ਤੱਕ ਆਪਣੀ ਜ਼ਿੰਦਗੀ ਨੂੰ ਪ੍ਰਿਯ ਨਾ ਜਾਣਿਆ। ਤੁਹਾਡੀ ਕਹਾਣੀ ਦੇ ਬਾਰੇ 'ਚ ਕੁਝ ਬਹੁਤ ਹੀ ਸ਼ਕਤੀਸ਼ਾਲੀ ਏ ਜਦ ਤੁਸੀਂ ਦੂਜਿਆਂ ਦੇ ਨਾਲ ਵੰਡਦੇ ਹੋ ਕਿ ਪਰਮੇਸ਼ਵਰ ਨੇ ਤੁਹਾਡੀ ਜ਼ਿੰਦਗੀ 'ਚ ਕੀ ਕੀਤਾ ਹੈ। ਮੈਂ ਸੋਚਦਾ ਸਾਡੇ ਲਈ ਇਹ ਜ਼ਰੂਰੀ ਹੈ ਕਿ ਅਸੀਂ ਜਾਣੀਏ ਸਾਡੀ ਗਵਾਹੀ ਹੈ ਕੀ। ਜੇਕਰ ਸਾਡੀ ਗਵਾਹੀ ਦਾ ਵਚਨ ਇੰਨਾ ਤਾਕਤਵਰ ਹੈ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਉਹ ਵਚਨ ਕੀ ਹੈ। ਸਾਡਾ ਬਚਨ ਹੈ ਕਿ ਪਰਮੇਸ਼ਵਰ ਨੇ ਸਾਡੀ ਜ਼ਿੰਦਗੀ ਦੇ ਵਿੱਚ ਕੀ ਕੀਤਾ ਹੈ, ਅਸੀਂ ਉਹਨੂੰ ਕੀ ਕਰਦੇ ਵੇਖਿਆ ਹੈ, ਅਸੀਂ ਉਹਨੂੰ ਕੀ ਕਰਦੇ ਸੁਣਿਆ ਹੈ ਅਤੇ ਅਸੀਂ ਉਹਨੂੰ ਕੀ ਅਨੁਭਵ ਕੀਤਾ। ਇਹ ਹੈ ਸਾਡੀ ਗਵਾਹੀ। ਜੇਕਰ ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪਵੇ ਤੇ ਉੱਥੇ ਆਪਣੀ ਗਵਾਹੀ ਦੇਣੀ ਪਵੇ ਤਾਂ ਤੁਹਾਨੂੰ ਪੁੱਛਿਆ ਜਾਵੇਗਾ, ਤੁਸੀਂ ਕੀ ਵੇਖਿਆ ਹੈ, ਤੁਸੀਂ ਕੀ ਸੁਣਿਆ ਹੈ ਤੇ ਤੁਸੀਂ ਕੀ ਤਜਰਬਾ ਕੀਤਾ ਹੈ। ਤੁਸੀਂ ਵੇਖੋ, ਬਾਈਬਲ ਦੇ ਵਿੱਚ ਇੱਕ ਅੰਨ੍ਹਾ ਵਿਅਕਤੀ ਸੀਗਾ ਜਿਹਨੂੰ ਪਰਮੇਸ਼ਰ ਨੇ ਛੂਹ ਲਿਆ ਤੇ ਉਹ ਚੰਗਾ ਹੋ ਗਿਆ ਤੇ ਉਹ ਚਾਰਾਂ ਪਾਸਿਆਂ ਵੱਲ ਜਾ ਕੇ ਲੋਕਾਂ ਨੂੰ ਦੱਸਣ ਲੱਗਾ ਕਿ ਪਰਮੇਸ਼ਰ ਨੇ, ਯੀਸ਼ੂ ਨੇ ਮੇਰੇ ਲਈ ਕੀ ਕੀਤਾ ਹੈ। ਤੇ ਲੋਕ ਉਹਨੂੰ ਬੜੇ ਔਖੇ-ਔਖੇ ਸਵਾਲ ਪੁੱਛਣ ਲੱਗੇ ਅਤੇ ਉਸਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਮੇਰੇ ਕੋਲ ਤੁਹਾਡੇ ਥਿਓਲੋਜੀਕਲ ਸਵਾਲਾਂ ਦਾ ਜਵਾਬ ਨਹੀਂ ਹੈ, ਮੈਨੂੰ ਤੇ ਬਸ ਇੰਨਾ ਪਤਾ ਹੈ ਕਿ ਮੈਂ ਪਹਿਲਾਂ ਅੰਨ੍ਹਾ ਸੀ ਤੇ ਹੁਣ ਮੈਂ ਵੇਖਣ ਲੱਗ ਗਿਆ। ਉਹ ਤਾਂ ਕੇਵਲ ਆਪਣੀ ਗਵਾਹੀ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਕੋਈ ਧਰਮ ਸ਼ਾਸਤਰੀ ਬਣਨ ਦੀ ਕੋਸ਼ਿਸ਼ ਨਹੀਂ ਸੀ ਕਰ ਰਿਹਾ, ਬਾਈਬਲ ਦਾ ਵਿਦਵਾਨ ਬਣਨ ਦੀ ਕੋਸ਼ਿਸ਼ ਨਹੀਂ ਸੀ ਕਰ ਰਿਹਾ। ਉਹ ਤਾਂ ਸਿਰਫ ਇਹ ਦੱਸ ਰਿਹਾ ਸੀ ਕਿ ਪਰਮੇਸ਼ਵਰ ਨੇ ਉਹਦੀ ਜ਼ਿੰਦਗੀ 'ਚ ਕੀ ਕੀਤਾ ਹੈ। ਤੁਹਾਡੀ ਗਵਾਹੀ ਇਹੀ ਤਾਂ ਹੈ, ਤੁਹਾਡੀ ਗਵਾਹੀ ਦੇ ਵਿੱਚ ਸ਼ਕਤੀ ਏ ਅਤੇ ਲੋਕ ਹੈਰਾਨ ਹੋ ਗਏ ਕਿ ਪਰਮੇਸ਼ਰ ਨੇ ਉਹਦੀ ਜ਼ਿੰਦਗੀ 'ਚ ਕੀ ਕੀਤਾ ਸੀ। ਮੈਂ ਤੁਹਾਨੂੰ ਇਹ ਕਹਿ ਸਕਦਾ ਵਾਂ, ਨਸ਼ਾ ਕਰਨ ਵਾਲੇ ਲੋਕ ਆਜ਼ਾਦ ਹੋ ਸਕਦੇ ਨੇ, ਉਹ ਲੋਕ ਜਿਹੜੇ ਨਿਰਾਸ਼ ਨੇ, ਹਤਾਸ਼ ਨੇ, ਆਪਣੀ ਜ਼ਿੰਦਗੀ 'ਚ ਪ੍ਰੇਮ, ਆਨੰਦ ਤੇ ਸ਼ਾਂਤੀ ਪਾ ਸਕਦੇ। ਪਰਮੇਸ਼ਰ ਸਾਡੀ ਜ਼ਿੰਦਗੀ 'ਚ ਇੱਕ ਵੱਡਾ ਕੰਮ ਕਰਦਾ ਹੈ, ਇੱਕ ਮਹਾਨ ਕੰਮ ਕਰਦਾ ਹੈ। ਜਦ ਅਸੀਂ ਆਪਣੀ ਜ਼ਿੰਦਗੀ ਪ੍ਰਭੂ ਯੀਸ਼ੂ ਮਸੀਹ ਨੂੰ ਦੇ ਦਿੰਦੇ ਹਾਂ ਤੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਆਣ ਕੇ ਇੱਕ ਵੱਡਾ ਬਦਲਾਵ ਲੈ ਕੇ ਆਉਂਦਾ ਹੈ। ਮੇਰੀ ਗਵਾਹੀ ਵੀ ਇਸੇ ਤਰ੍ਹਾਂ ਹੀ ਹੋ ਸਕਦੀ ਹੈ ਕਿ ਉਸ ਰਾਤ ਜਦ ਮੈਂ ਆਪਣਾ ਜੀਵਨ ਪ੍ਰਭੂ ਯੀਸ਼ੂ ਮਸੀਹ ਨੂੰ ਦਿੱਤਾ ਤਾਂ ਮੈਨੂੰ ਇਵੇਂ ਲੱਗਾ ਜਿਵੇਂ ਮੇਰੇ ਮੋਢਿਆਂ ਤੋਂ ਇੱਕ ਵੱਡਾ ਭਾਰ ਲੱਥ ਗਿਆ ਹੋਵੇ, ਕਿਉਂਕਿ ਮੈਂ ਦੋਸ਼ ਦੀ ਭਾਵਨਾ ਦਾ ਇਹ ਭਾਰ ਚੁੱਕ ਕੇ ਜ਼ਿੰਦਗੀ 'ਚ ਤੁਰਿਆ ਸੀ। ਮੈਂ ਬਹੁਤ ਗਲਤ ਕੰਮ ਕੀਤੇ ਸਨ। ਪਰਮੇਸ਼ਰ ਮੇਰੀ ਜ਼ਿੰਦਗੀ 'ਚ ਆ ਗਿਆ। ਪਰਮੇਸ਼ਰ ਨੇ ਮੈਨੂੰ ਆਣ ਕੇ ਬਦਲ ਦਿੱਤਾ। ਉਹਨੇ ਮੈਨੂੰ ਆਣ ਕੇ ਮਾਫ ਕਰ ਦਿੱਤਾ ਅਤੇ ਉਸ ਨੇ ਮੈਨੂੰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਗਵਾਹੀ ਦਿੱਤੀ ਹੈ, ਪਿਛਲੇ 54 ਸਾਲ ਤੋਂ। ਅੱਜ ਤੁਹਾਡੇ ਕੋਲ ਇੱਕ ਕਹਾਣੀ ਹੈ, ਮੇਰੇ ਕੋਲ ਇੱਕ ਕਹਾਣੀ ਹੈ ਜਿਹਨੂੰ ਅਸੀਂ ਵੰਡ ਸਕਦੇ ਹਾਂ। ਕਿਉਂ ਨਹੀਂ ਅੱਜ ਤੁਸੀਂ ਜਿਨ੍ਹਾਂ ਲੋਕਾਂ ਨੂੰ ਪਿਆਰ ਕਰਦੇ ਹੋ, ਪਰਵਾਹ ਕਰਦੇ ਹੋ, ਜਿਨ੍ਹਾਂ ਨੂੰ ਪਰਮੇਸ਼ਰ ਪਿਆਰ ਕਰਦਾ ਹੈ, ਉਹਨਾਂ ਦੇ ਨਾਲ ਆਪਣੀ ਗਵਾਹੀ ਨੂੰ ਵੰਡੋ? ਤੁਸੀਂ ਕਈ ਲੋਕਾਂ ਦੇ ਨਾਮ ਲਿਖੇ ਹੋਣਗੇ ਜਿਨ੍ਹਾਂ ਦੀ ਤੁਸੀਂ ਪਰਵਾਹ ਕਰਦੇ ਹੋ। ਕਿਉਂ ਨਹੀਂ ਤੁਸੀਂ ਉਹਨਾਂ ਨਾਲ ਆਪਣੀ ਗਵਾਹੀ ਵੰਡੋ ਅਤੇ ਪਰਮੇਸ਼ਰ ਵੱਡੇ ਵੱਡੇ ਕੰਮ ਉਹਨਾਂ ਦੀ ਜ਼ਿੰਦਗੀ 'ਚ ਕਰੇਗਾ। ਤੁਸੀਂ ਸਿਰਫ ਆਪਣੀ ਗਵਾਹੀ ਵੰਡੋ।
ਤੁਹਾਨੂੰ ਕੋਈ ਧਰਮ ਸ਼ਾਸਤਰੀ ਹੋਣ ਦੀ ਲੋੜ ਨਹੀਂ ਹੈ, ਕੋਈ ਵਿਦਵਾਨ ਹੋਣ ਦੀ ਲੋੜ ਨਹੀਂ। ਤੁਹਾਡੇ ਕੋਲ ਤਾਂ ਸਿਰਫ ਇੱਕ ਗਵਾਹੀ ਹੋਣੀ ਚਾਹੀਦੀ ਹੈ। ਜੇਕਰ ਯੀਸ਼ੂ ਮਸੀਹ ਤੁਹਾਡੀ ਜ਼ਿੰਦਗੀ 'ਚ ਆ ਗਿਆ ਤਾਂ ਤੁਹਾਡੇ ਕੋਲ ਇੱਕ ਗਵਾਹੀ ਹੈ ਤੇ ਤੁਹਾਡੀ ਗਵਾਹੀ ਤਾਕਤਵਰ ਹੈ।